ਇੱਕ ਦਿਨ ਮੈਂ ਬਿਆਨ ਸੁਣਿਆ, ਥੋੜੇ ਦਿਨ ਹੋਏ ਆ ਸੁਖਬੀਰ ਸਿੰਘ ਬਾਦਲ ਦਾ।
ਜੀ।
ਉਹ ਬਿਆਨ ਦੇ ਵਿੱਚ ਇਹ ਕਹਿੰਦਾ ਕਿ ਸਾਡੀ ਜਿਹੜੀ ਪਾਰਟੀ ਆ ਇਹ ਤਾਂ ਹੈ ਹੀ ਧਾਰਮਿਕ ਪਾਰਟੀ, ਕੋਈ ਸਿਆਸੀ ਨਹੀਂ।
ਹੂੰ।
ਕੀ ਸੁਖਬੀਰ ਨੂੰ ਚੇਤਾ ਭੁੱਲ ਗਿਆ ਵੀ ਜਦੋਂ ਇਹਦੇ ਪਿਤਾ ਦੇ ਪ੍ਰਕਾਸ਼ ਸਿੰਘ ਦੇ ਜਨਮ ਦਿਨ ਤੇ ਜੈਤਵਾਲ ਕੋਲੇ ਇੱਕ ਰੈਲੀ ਹੋਈ ਸੀ ਵੱਡੀ, ਉਸ ਰੈਲੀ ਦੇ ਵਿੱਚ ਮੋਦੀ ਵੀ ਆਇਆ ਤੇ ਉੱਥੇ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਬਿਆਨ ਦਿੱਤਾ ਸੀ ਕਿ ਸਾਡੀ ਹੁਣ ਪੰਜਾਬੀ ਪਾਰਟੀ ਆ।
ਜੀ। ਹੂੰ।
ਹੁਣ ਜਾਂ ਤੇ ਸੁਖਬੀਰ ਸਿੰਘ ਝੂਠ ਬੋਲਦਾ ਜਾਂ ਫਿਰ ਇਹਦਾ ਪਿਤਾ ਬੋਲਦਾ। ਤੁਸੀਂ ਸਰਸੇ ਵਾਲੇ ਦੇ ਚੇਲੇ ਹੋ, ਤੁਸੀਂ ਆਸ਼ੂਤੋਸ਼ ਦੇ ਚੇਲੇ ਆ, ਤੁਸੀਂ ਬਿਆਸ ਵਾਲੇ ਦੇ ਚੇਲੇ ਆ, ਤੁਸੀਂ ਜਿੰਨੇ ਦੱਬੀ ਪਖੰਡੀ ਫਿਰਦੇ ਆਸਾਰਾਮ ਦੇ ਚੇਲੇ ਹੋ, ਤੁਸੀਂ ਕਿਹਦੇ ਚੇਲੇ ਸਾਨੂੰ ਹਜੇ ਤੱਕ ਸਮਝ ਨਹੀਂ ਆਈ।
ਜੀ। ਜੀ। ਹੂੰ। ਹੂੰ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਗਲੀਆਂ 'ਚ ਖਿਲਾਰਨ ਲੱਗੇ ਮਹਿੰਦਰ ਇੰਸਾ, ਜੇਲ੍ਹ ਦੇ ਵਿੱਚ ਸਿੰਘਾਂ ਨੇ ਉਹਨੂੰ ਸੋਧਾ ਲਾਤਾ ਹੈ ਤੇ ਉਹਦੇ ਭੋਗ ਤੇ ਸਮੇਂ ਨਾਮ ਚਰਚਾ ਕੀਤੀ ਗਈ ਹੈ ਤੇ ਉਸ ਨਾਮ ਚਰਚਾ ਦੇ ਵਿੱਚ ਸੁਖਬੀਰ ਸਿੰਘ ਤੇ ਇਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਜਾਂਦੇ ਨੇ।
ਜੀ। ਜੀ। ਜੀ।
ਹੁਣ ਮਸਲਾ ਇਸ ਗੱਲ ਦਾ ਵੀ ਅਕਾਲ ਤਖ਼ਤ ਸਾਹਿਬ ਕਹਿ ਰਿਹਾ ਕਿ ਤੁਸੀਂ ਇਹਨਾਂ ਦੇ ਨਾਲ ਕੋਈ ਵੀ ਮਿਲਣ ਵਰਤਨ ਨਹੀਂ ਰੱਖਣਾ।
ਜੀ। ਹੂੰ।
ਜੇ ਤੁਸੀਂ ਧਾਰਮਿਕ ਆ ਤੇ ਫਿਰ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕਿਉਂ ਹੋਈ? ਫਿਰ ਤੁਹਾਡੇ ਰਾਜ ਦੌਰਾਨ ਤੁਹਾਡੀ ਸ਼ਹਿ ਤੇ ਸਾਹਮਣੇ ਸ਼ਿਵ ਸੈਨਾ ਆਉਂਦੀ ਆ, ਤੁਸੀਂ ਸ਼ਿਵ ਸੈਨਾ ਨੂੰ ਬਚਾਉਂਦੇ ਆ ਤੇ ਸਿੱਖਾਂ ਦੇ ਗੋਲੀਆਂ ਮਾਰਦੇ ਆ, ਇਹ ਕਿਹੜਾ ਪੰਜਾਬ ਬਚਾਉਣਾ?
ਹੂੰ। ਹੂੰ। ਹੂੰ।
ਫਿਰ ਸੁਨਾਮ ਦੇ ਵਿੱਚ ਘਟਨਾ ਵਾਪਰਦੀ ਹੈ ਜਿਹੜੀ ਕਮਲਜੀਤ ਸਿੰਘ ਨੂੰ ਸੌਦਾ ਸਾਧ ਦੇ ਚੇਲਿਆਂ ਵੱਲੋਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਜਾਂਦਾ ਬਾਦਲ ਸਰਕਾਰ ਸਮੇਂ।
ਜੀ। ਹੂੰ।
ਉਹਨਾਂ ਤੇ ਕਿਸੇ ਤੇ ਕੋਈ ਪਰਚਾ ਦਰਜ ਨਹੀਂ, ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਹੈ ਤੇ ਕਿਸੇ ਪੁਲਿਸ ਅਧਿਕਾਰੀ ਨੂੰ ਕੋਈ ਪੁੱਛ ਦੱਸ ਨਹੀਂ।
ਹੂੰ। ਜੀ।
ਫਿਰ ਕਿਹੜਾ ਪੰਜਾਬ ਬਚਾਉਣਾ ਚਾਹੁੰਦੇ ਹੋ? ਭਾਵ ਕਿ ਜੇ ਦੂਜਾ ਸੀਨ ਵੇਖ ਲਈਏ ਤਾਂ ਜਲਿਆਂਵਾਲਾ ਬਾਗ ਜਿਹੜਾ ਕੋਟਕਪੂਰੇ ਨੂੰ ਬਾਦਲ ਨੇ ਬਣਾਇਆ ਤੇ ਬਾਦਲ ਕਿਹੜਾ ਪੰਜਾਬ ਬਚਾਉਣਾ ਚਾਹੁੰਦਾ?
ਹੂੰ। ਹੂੰ।
ਦੋ ਸਿੰਘ ਸ਼ਹੀਦ ਹੁੰਦੇ ਸਾਡੇ, ਕ੍ਰਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ।
ਜੀ। ਹੂੰ। ਹੂੰ।
ਹੁਣ ਦੋ ਸਿੰਘ ਬਹਿਬਲ ਗੋਲੀ ਚਲਾ ਕੇ ਪੁਲਿਸ ਸ਼ਹੀਦ ਕਰਦੀ ਹੈ ਤੇ ਉਹ ਟੋਕਰਾ ਰੌਂਦਾਂ ਦਾ ਜਿਹੜਾ ਫੈਰਾਂ ਦਾ ਖੋਖਲੇ ਸੀ ਉਹ ਨੇੜੇ ਹੀ ਗੁਰਦੁਆਰਾ, ਉਹ ਬਾਬੇ ਨੂੰ ਫੜਾਏ ਜਾਂਦੇ ਤੇ ਉਹ ਬਾਬੇ ਤੇ ਦਬਾਅ ਪਾ ਕੇ ਇਹਨਾਂ ਨੇ ਖੋਹ ਲੈ ਜਾਂਦੇ ਆ।
ਹੂੰ। ਲੈ ਲੈ ਹੂੰ।
ਦੋ ਸਿੰਘ ਸ਼ਹੀਦ ਕਰਕੇ ਸਿਰਫ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾ ਸਜ਼ਾਉਣ ਦੀ ਗੱਲ ਕਰਦੇ ਵੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਜੇਲ੍ਹ 'ਚ ਬੰਦ ਕਰੋ, ਇੰਨਾ ਹੀ ਸੀ ਕੰਮ ਉਹ।
ਹੂੰ।
ਪਰ ਜੇ ਤੁਸੀਂ ਉਹਨਾਂ ਨੂੰ ਵੀ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੰਦੇ ਹੋ ਤੇ ਫਿਰ ਤੁਸੀਂ ਕਿਹੜਾ ਪੰਜਾਬ ਬਚਾ ਰਹੇ ਹੋ?
ਜੀ। ਹੂੰ। ਕਮਲਜੀਤ ਸਿੰਘ ਸੁਨਾਮ, ਭਾਈ ਜਸਪਾਲ ਸਿੰਘ ਚੌੜ ਸਿੱਧਵਾਂ, ਬਹਿਬਲ ਬਰਗਾੜੀ, ਬੁਰਜ ਜਵਾਹਰ ਸਿੰਘ ਵਾਲਾ, ਭਾਈ ਸੁਖਰਾਜ ਸਿੰਘ ਹਣੀ ਮੋਰਚਾ ਲਾ ਕੇ ਲੰਮਾ ਸਮਾਂ ਬੈਠੇ ਰਹੇ ਨੇ।
ਹੂੰ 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 ਬੈਠੇ ਰਹੇ।
ਕੋਟਕਪੂਰਾ ਚੌਂਕ, ਕੀ ਪੰਜਾਬ ਬਚਾਓ ਯਾਤਰਾ ਇਹਨਾਂ ਥਾਵਾਂ ਤੇ ਵੀ ਜਾਊਗੀ? ਚੌੜ ਸਿੱਧਵਾਂ ਪਿੰਡ ਵਿੱਚ ਜਾਊਗੀ? ਨਕੋਦਰ ਜਾਊਗੀ?
ਕੱਲ੍ਹ ਇੱਕ ਮੈਂ ਵੇਖਿਆ ਬੀਬੀ ਇਹਨਾਂ ਨੂੰ ਮੰਗ ਪੱਤਰ ਦੇਈ ਜਾਂਦੀ ਵੀ ਨਸ਼ਾ ਬੰਦ ਕਰ ਦਿਓ ਜੀ, ਤੇ ਨਸ਼ਾ ਤਾਂ ਆਇਆ ਇਹਨਾਂ ਦੇ ਰਾਜ 'ਚ।
ਹੂੰ
ਉਹ ਆਪ ਹੀ ਇੱਕ ਤਰ੍ਹਾਂ ਦਾ ਲੋਕਾਂ 'ਚ ਗੁੰਮਰਾਹ ਕਰਕੇ। ਦੂਜਾ ਤੁਸੀਂ ਕਿਹਾ ਸੀ ਵੀ ਉਹਨਾਂ ਦੇ ਪਿੰਡਾਂ ਵਿੱਚ ਅਸਲ ਵਿੱਚ ਲੋਕਾਂ ਨੇ ਇੰਨਾ ਕੁ ਨਕਾਰ ਦਿੱਤਾ, ਲੋਕ ਸਮਝਦੇ ਵੀ ਚੱਲ ਭੌਂਕ ਭੂੰਕ ਕੇ ਮੁੜ ਜਾਣਗੇ।
ਜੀ,
ਸਿੱਧੀ ਜਿਹੀ ਗੱਲ ਆ, ਪੰਜਾਬੀ ਭਾਸ਼ਾ ਇਵੇਂ ਆ ਵੀ ਆਪੇ ਤੁਰ ਫਿਰ ਕੇ ਮੁੜ ਜਾਣਗੇ, ਇਹਨਾਂ ਨੂੰ ਕਿਹੜਾ ਕੋਈ ਪੁੱਛਦਾ।
ਹੂੰ ਹੂੰ
ਤੇ ਹੈ ਵੀ ਸੱਚ ਆ। ਬਾਈਬਲ ਜਾਊਗਾ, ਉੱਥੇ ਜਾ ਕੇ ਦਮ ਗਜੇ ਮਾਰੂਗਾ, ਵੇਖੋ ਜੀ ਉਮਰਾ ਨੰਗਲ, ਵੇਖੋ ਜੀ ਅਦਾਲਤ ਨੇ ਬਰੀ ਕਰਤਾ ਜੀ।
ਹੂੰ ਹੂੰ
ਜੇ ਸਾਨੂੰ ਅਦਾਲਤਾਂ ਤੋਂ ਆਸ ਹੁੰਦੀ ਅਸੀਂ ਵੱਖਰਾ ਘਰ ਨਾ ਮੰਗੀਏ।
ਬਿਲਕੁਲ
ਜੇ ਅਦਾਲਤਾਂ ਤੋਂ ਆਸ ਹੁੰਦੀ ਤੇ 84 ਵਾਲੇ ਅੱਜ ਤੱਕ ਨਾ ਘੁੰਮਦੇ ਹੁੰਦੇ।
ਜੀ।
ਜੇ ਅਦਾਲਤਾਂ ਤੋਂ ਆਸ ਹੁੰਦੀ ਤੇ ਸਾਡੇ ਸਿੰਘ ਬੰਦੀ ਸਿੰਘ ਆ ਜਿਹੜੇ ਸਜ਼ਾ ਭੁਗਤਣ ਤੋਂ ਬਾਅਦ ਇੱਕ ਘੰਟਾ ਵੀ ਅੰਦਰ ਨਾ ਰਹਿੰਦੇ।
ਜੀ।
ਜੇ ਅਦਾਲਤਾਂ ਤੇ ਆਸ ਹੁੰਦੀ ਤਾਂ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਅੱਜ ਤੱਕ ਜੇਲ੍ਹਾਂ 'ਚ ਬੰਦ ਹੁੰਦੇ। ਸ਼੍ਰੋਮਣੀ ਕਮੇਟੀ ਪ੍ਰਧਾਨ ਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਣਾ ਦੋਨੇ ਹੀ ਅਹਿਮ ਅਹੁਦੇ ਸਿੱਖ ਪੰਥ ਦੇ ਵਿੱਚ।
ਜੀ।
ਪਰ ਅਹਿਮ ਅਹੁਦੇ ਤਾਂ ਕਿ ਉਹ ਸਿੱਖ ਪੰਥ ਨੂੰ ਸੁਹਿਰਦ ਹੋਣ, ਸਿੱਖ ਪੰਥ ਦਾ ਦਰਦ ਰੱਖਦੇ ਹੋਣ ਤਾਂ ਹੀ।
ਜੀ।
ਸ਼੍ਰੋਮਣੀ ਕਮੇਟੀ ਨੇ ਅੱਜ ਤੱਕ ਸਾਨੂੰ ਕੀ ਦਿੱਤਾ ਹੈ? ਹਜੇ ਅਕਾਲ ਤਖਤ ਸਾਹਿਬ ਤੋਂ ਇੱਥੋਂ ਤੱਕ ਹੀ ਮਰਜ਼ਾਦਾ ਨੂੰ ਲਾਗੂ ਨਹੀਂ ਕਰ ਸਕੇ ਕਿ ਸ਼੍ਰੋਮਣੀ ਕਮੇਟੀ ਨੇ ਜਿਹੜੇ ਮੈਂਬਰ ਇਹਨਾਂ ਤੋਂ ਗੋਤ ਹੀ ਲਵਾ ਦਈਏ ਮਗਰੋਂ, ਗਰੇਵਾਲ ਆ, ਕੋਈ ਢਿੱਲੋਂ ਆ, ਕੋਈ ਕੁਛ ਆ, ਕੋਈ ਕੁਛ ਆ।
ਹੂੰ ਦੇਸ਼ ਵਿਦੇਸ਼ ਦੀ ਸੰਗਤ ਨੂੰ ਦਾਸ ਜਸਵੀਰ ਸਿੰਘ ਸਸਤੇਵਾਲਾ ਦੀ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ,
ਸੰਗਤ ਜੀ, ਅੱਜ ਗੱਲ ਕਰਾਂਗੇ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ ਬਾਦਲ ਕੇ ਲਾਣੇ ਦੇ ਵੱਲੋਂ, ਤੇ ਇਸ ਗੱਲਬਾਤ ਦੇ ਸਾਰੇ ਸਿਲਸਿਲੇ ਦੇ ਉੱਤੇ ਗੱਲਬਾਤ ਕਰਨ ਲਈ ਮੇਰੇ ਨਾਲ ਵੀਰ ਗੁਰਭਾਗ ਸਿੰਘ ਮਰੂੜ ਨੇ। ਸਭ ਤੋਂ ਪਹਿਲਾਂ ਚੈਨਲ ਦੇ ਉੱਤੇ ਸਵਾਗਤ ਕਰ ਲੈਂਦੇ ਹਾਂ ਤੇ ਫਿਰ ਕਰਦੇ ਹਾਂ ਵਿਚਾਰਾਂ ਦੀ ਸਾਂਝ ਪਾਉਣ ਦਾ ਯਤਨ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਸਤਫਾ ਹਾਂਜੀ
ਸਭ ਤੋਂ ਪਹਿਲਾਂ ਤਾਂ ਇਹੀ ਹੈ ਜੀ ਵੀ ਪੰਜਾਬ ਬਚਾਓ ਯਾਤਰਾ
ਜੀ।
ਜੇਕਰ ਆਪਾਂ ਪੁਰਾਤਨ ਇਤਿਹਾਸ ਦੇ ਉੱਤੇ ਨਿਗਾਹ ਮਾਰਦੇ ਹਾਂ ਤੇ ਪੰਜਾਬ ਜਦੋਂ ਵੀ ਬਚਾਇਆ ਪੰਥ ਨੇ ਬਚਾਇਆ, ਤੇ ਪੰਥ ਦੀ ਪਿੱਠ ਵਿੱਚ ਛੁਰਾ ਮਾਰ ਕੇ ਪੰਜਾਬ ਬਚਾਓ ਯਾਤਰਾ ਕੱਢਣ ਦਾ ਮਤਲਬ ਕੀ ਸਮਝਦੇ ਹੋ?
ਜੀ ਜੀ ਬਿਲਕੁਲ। ਇਹਦਾ ਲੋਕਾਂ ਨੂੰ ਗੁੰਮਰਾਹ ਕਰਨਾ ਹੈ।
ਹੂੰ
ਚੋਰ ਕਦੇ ਨਹੀਂ ਕਹਿੰਦਾ ਮੈਂ ਚੋਰ ਹਾਂ, ਗਦਾਰ ਕਦੇ ਨਹੀਂ ਕਹਿੰਦਾ ਮੈਂ ਗਦਾਰ ਹਾਂ।
ਹੂੰ ਹੂੰ
ਇਸ ਕਰਕੇ ਅੱਜ ਜਿਹੜੀ ਪੰਜਾਬ ਬਚਾਓ ਯਾਤਰਾ ਹੈ, ਪਹਿਲਾ ਸਵਾਲ ਹੈ ਪੰਜਾਬ ਲੁੱਟਿਆ ਕਿਹਨੇ ਆ, ਪੰਜਾਬ ਨੂੰ ਤਬਾਹ ਕਿਹਨੇ ਕੀਤਾ ਹੈ।
ਹੂੰ ਜੀ।
ਪੰਜਾਬ ਤੁਸੀਂ 15 ਸਾਲਾਂ ਦੇ ਤਰੱਕੀ ਵਿੱਚ ਕਿਹੜੇ 15 ਸਾਲਾਂ ਦੇ ਵਿੱਚ ਜਿਹੜਾ ਕਿਹੜੀ ਤਰੱਕੀ ਤੇ ਲੈ ਕੇ ਗਏ ਆ?
ਹੂੰ
ਕੀ ਤੁਸੀਂ punjab ਦੀ ਪਿੱਠ 'ਚ ਵੱਡੇ ਛੁਰੇ ਮਾਰੇ, punjab ਦੇ ਪੁੱਤਾਂ ਨਾਲ ਧੋਖੇ ਕੀਤੇ, punjab ਦੇ ਪੁੱਤਾਂ ਨੂੰ ਪੁਲਿਸ ਤੋਂ ਮਰਵਾਇਆ, punjab ਦੇ ਪੁੱਤਾਂ ਨੂੰ ਜੇਲ੍ਹਾਂ 'ਚ ਬੰਦ ਕਰਾਇਆ, punjab ਦੇ ਪੁੱਤਾਂ ਨੂੰ ਨਸ਼ਿਆਂ 'ਤੇ ਲਾਇਆ।
ਜੀ।
ਜੇ punjab ਦੇ ਪੁੱਤਾਂ ਨਾਲ ਇਹਨਾਂ ਧਰੋਹ ਕਮਾਉਣ ਤੋਂ ਬਾਅਦ ਬੰਦਾ ਕਹੇ ਮੈਂ ਤਾਂ punjab ਬਚਾਉਣਾ, ਬੱਚਾ punjab ਤਾਂ ਬਚ ਜਾਣਾ ਜੇ punjab ਦੇ ਪੁੱਤ ਬਚਣਗੇ। ਗੰਭੀਰ ਮਸਲੇ ਨੇ ਬਹੁਤ ਜ਼ਿਆਦੇ। ਜੇ ਨਸ਼ਾ ਸਾਡੇ ਘਰ ਘਰ ਜਾਂਦਾ ਤੇ ਉਹ ਇਹਨਾਂ ਦੇ ਰਾਜ ਵਿੱਚ ਜਾਂਦਾ ਇੱਕ ਦਿਨ ਮੈਂ ਬਿਆਨ ਸੁਣਿਆ, ਥੋੜ੍ਹੇ ਦਿਨ ਹੋਏ ਆ, ਸੁਖਬੀਰ ਸਿੰਘ ਬਾਦਲ ਦਾ।
ਜੀ। ਜੀ।
ਉਹ ਬਿਆਨ ਦੇ ਵਿੱਚ ਇਹ ਕਹਿੰਦਾ ਕਿ ਸਾਡੀ ਜਿਹੜੀ ਪਾਰਟੀ ਆ ਇਹ ਤਾਂ ਹੈ ਹੀ ਧਾਰਮਿਕ ਪਾਰਟੀ, ਕੋਈ ਸਿਆਸੀ ਨਹੀਂ। ਕੀ ਸੁਖਬੀਰ ਨੂੰ ਚੇਤਾ ਭੁੱਲ ਗਿਆ ਵੀ ਜਦੋਂ ਇਹਦੇ ਪਿਤਾ ਦੇ ਪ੍ਰਕਾਸ਼ ਸਿੰਘ ਦੇ ਜਨਮ ਦਿਨ ਤੇ ਜੈਤਵਾਲ ਕੋਲੇ ਇੱਕ ਰੈਲੀ ਹੋਈ ਸੀ ਵੱਡੀ, ਉਸ ਰੈਲੀ ਦੇ ਵਿੱਚ ਮੋਦੀ ਵੀ ਆਇਆ ਤੇ ਉੱਥੇ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਬਿਆਨ ਦਿੱਤਾ ਸੀ ਕਿ ਸਾਡੀ ਹੁਣ ਪੰਜਾਬੀ ਪਾਰਟੀ ਆ।
ਜੀ।
ਹੁਣ ਜਾਂ ਤੇ ਸੁਖਬੀਰ ਸਿੰਘ ਝੂਠ ਬੋਲਦਾ ਜਾਂ ਫਿਰ ਇਹਦਾ ਪਿਤਾ ਬੋਲਦਾ। ਤੇ ਜਿਹੜੀ ਗੱਲ ਆ ਕਿ ਧਾਰਮਿਕ ਜਥੇਬੰਦੀ ਆ
ਜੀ,
ਤੁਸੀਂ ਕਿਹੜੇ ਧਰਮ ਨੂੰ ਬਿਲੋਂਗ ਕਰਦੇ ਆ ਸਾਨੂੰ ਅੱਜ ਤੱਕ ਨਹੀਂ ਪਤਾ ਲੱਗਾ। ਤੁਸੀਂ ਸਰਸੇ ਵਾਲੇ ਦੇ ਚੇਲੇ ਹੋ, ਤੁਸੀਂ ਆਸ਼ੂਤੋਸ਼ ਦੇ ਚੇਲੇ ਆ, ਤੁਸੀਂ ਬਿਆਸ ਵਾਲੇ ਦੇ ਚੇਲੇ ਆ, ਤੁਸੀਂ ਜਿੰਨੇ ਦੱਬੀ ਪਖੰਡੀ ਫਿਰਦੇ ਆਸਾਰਾਮ ਦੇ ਚੇਲੇ ਹੋ, ਤੁਸੀਂ ਕਿਹਦੇ ਚੇਲੇ ਸਾਨੂੰ ਹਜੇ ਤੱਕ ਸਮਝ ਨਹੀਂ ਆਈ।
ਜੀ। ਜੀ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਗਲੀਆਂ 'ਚ ਖਿਲਾਰਨ ਲੱਗੇ ਮਹਿੰਦਰ ਇੰਸਾ ਜੇਲ੍ਹ ਦੇ ਵਿੱਚ ਸਿੰਘਾਂ ਨੇ ਉਹਨੂੰ ਸੋਧਾ ਲਾਤਾ ਹੈ ਤੇ ਉਹਦੇ ਭੋਗ ਤੇ ਸਮੇਂ ਨਾਮ ਚਰਚਾ ਕੀਤੀ ਗਈ ਹੈ ਤੇ ਉਸ ਨਾਮ ਚਰਚਾ ਦੇ ਵਿੱਚ ਸੁਖਬੀਰ ਸਿੰਘ ਤੇ ਇਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਜਾਂਦੇ ਨੇ ਹੁਣ ਮਸਲਾ ਇਸ ਗੱਲ ਦਾ ਵੀ ਅਕਾਲ ਤਖ਼ਤ ਸਾਹਿਬ ਕਹਿ ਰਿਹਾ ਕਿ ਤੁਸੀਂ ਇਹਨਾਂ ਦੇ ਨਾਲ ਕੋਈ ਵੀ ਮਿਲਣ ਵਰਤਨ ਨਹੀਂ ਰੱਖਣਾ।
ਜੀ। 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 ਜੀ।
ਜੇ ਤੁਸੀਂ ਧਾਰਮਿਕ ਆ ਤੇ ਫਿਰ ਅਕਾਲ ਤਖ਼ਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕਿਉਂ ਹੋਈ?
ਜੀ।
ਦੂਜੀ ਗੱਲ ਆ, punjab ਬਚਾਓ, ਤੁਸੀਂ 15 ਸਾਲ ਰਹੇ ਹੋ, ਸਾਡੀ ਕੌਮ ਦੇ ਨਿਧੜਕ ਜਥੇਦਾਰ ਗਿਆਨੀ ਗੁਰਦੇਵ ਸਿੰਘ ਕੌਂਕੇ ਜਿਨ੍ਹਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਗਿਆ, ਜਿਨ੍ਹਾਂ ਦੇ ਕਈ ਡੱਕਰੇ ਕਰਕੇ ਸਰੀਰ ਦੇ ਦਰਿਆ ਦੇ ਵਿੱਚ ਸਿੱਟਿਆ ਜਾਂਦਾ
ਜੀ। ਜੀ।
ਫਿਰ ਗੁਰਦੇਵ ਸਿੰਘ ਕੌਂਕੇ ਨੂੰ ਸ਼ਹੀਦ ਕਰਨ ਵਾਲਾ ਦੁਸ਼ਟ ਜ਼ਾਲਮ ਐਸਐਸਪੀ ਸਵਰਨੇ ਘੋਟਣੇ ਦੇ ਭੋਗ ਤੇ ਸ਼੍ਰੋਮਣੀ ਕਮੇਟੀ ਆਪਣੇ ਰਾਗੀਆਂ ਨੂੰ ਦਬਾਅ ਪਾ ਕੇ ਭੋਗ ਤੇ ਭੇਜਦੀ ਹੈ ਤੇ ਉਹਦੇ ਭੋਗ ਦਾ ਪ੍ਰਬੰਧ ਕਰਦੀ ਆ।
ਜੀ। ਜੀ।
ਉਸ ਤੋਂ ਬਾਅਦ 15 ਸਾਲ ਸਰਕਾਰ ਰਹਿ ਗਈ ਹੈ ਤੇ ਤੁਸੀਂ ਗੁਰਦੇਵ ਸਿੰਘ ਕੌਂਕੇ ਇਕੱਲਾ ਨਹੀਂ, ਬਹੁਤ ਸਾਡੀ ਕੌਮ ਦੇ ਜੁਝਾਰੂ ਨੇ ਜਿਹੜੇ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਗਏ।
ਜੀ। ਜੀ।
ਉਹ ਇੱਕ ਵੀ ਕਿਸੇ ਪੁਲਿਸ ਅਫਸਰ ਤੇ ਤੁਸੀਂ ਪਰਚਾ ਦਰਜ ਕੀਤਾ ਹੋਵੇ, ਕਿਤੇ ਉਹਨੂੰ ਸੱਦ ਕੇ ਪੁੱਛਿਆ ਹੋਵੇ ਕਿ ਸਾਡੇ ਧਰਮ ਦੇ ਲੋਕਾਂ ਨੂੰ ਨਜਾਇਜ਼ ਬੇਕਸੂਰ ਕਿਉਂ ਮਾਰਿਆ ਗਿਆ।
ਜੀ।
ਜਿਵੇਂ ਇਹਨਾਂ ਦੇ ਰਾਜ 'ਚ ਜਿਹੜੀਆਂ ਵੱਡੀਆਂ ਘਟਨਾਵਾਂ ਹੋਈਆਂ, ਜਿੱਥੋਂ ਅੱਜ ਲੋਕ ਪੰਥ ਦਰਦੀ ਲੋਕ ਇਹਨਾਂ ਤੋਂ ਕਿਨਾਰਾ ਕਰ ਗਏ ਆ।
ਜੀ।
ਵੇਖੋ, ਸਾਨੂੰ ਸੀ ਸਾਡਾ ਅਕਾਲ ਤਖਤ ਸਾਹਿਬ ਸ੍ਰੀ ਦਰਬਾਰ ਸਾਹਿਬ ਢਾਹ ਕੇ 70,000 ਸ਼ਹੀਦ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਨਿਰਾਦਰੀ ਕੀਤੀ ਆ ਕਾਂਗਰਸ ਰਾਜ 'ਚ।
ਜੀ।
ਪਰ ਜਿੱਥੇ ਕਾਂਗਰਸ ਤੋਂ ਅਸੀਂ ਦੁਖੀ ਹੋ ਕੇ ਤੇ ਬਾਦਲ ਨੂੰ ਜਿਤਾਉਣ ਦਾ ਯਤਨ ਕੀਤਾ ਵੀ ਇਹਨਾਂ ਨੇ ਪੰਥ ਦੇ ਨਾਂ ਤੇ ਵੋਟਾਂ ਮੰਗੀਆਂ, ਲੋਕਾਂ ਨੇ ਪੰਥ ਦੇ ਨਾਂ ਤੇ ਵੋਟਾਂ ਪਾਈਆਂ।
ਹੂੰ। ਜੀ।
ਲੋਕਾਂ ਨੂੰ ਸੀ ਕਿ ਕਿਤੇ ਨਾ ਕਿਤੇ ਸਿੱਖ ਕੌਮ ਨੂੰ, ਸਿੱਖ ਪੰਥ ਨੂੰ ਇਨਸਾਫ ਮਿਲੂ।
ਜੀ।
ਪਰ ਮੈਂ ਪੰਜਾਬ ਬਚਾਉਣ ਵਾਲਿਆਂ ਨੂੰ ਯਾਦ ਕਰਾ ਦੇਵਾਂ ਕਿ ਜਿਹੜੀ ਆਸ਼ੂਤੋਸ਼ ਆ ਉਹ ਸਾਡੇ 52 ਐਕਟ, 1952 ਐਕਟ ਦੇ ਮੁਤਾਬਕ ਡੇਰਾ ਹੀ ਨਹੀਂ ਚਲਾ ਸਕਦਾ, ਕਿਉਂਕਿ 1952 ਇੱਕ ਐਕਟ ਆ, ਉਸ ਐਕਟ ਦੇ ਵਿੱਚ ਸਿੱਧਾ ਹੀ ਦਾਅਵਾ ਕੀਤਾ ਜਾਂਦਾ ਕਿ ਕੋਈ ਵੀ ਬੰਦਾ ਦਾਅਵਾ ਨਹੀਂ ਕਰ ਸਕਦਾ ਕਿ ਮੈਂ ਤੇਰਾ ਜੰਤਰਾਂ ਮੰਤਰਾਂ ਨਾਲ ਸਿਰ ਠੀਕ ਕਰ ਦੂੰ, ਮੈਂ ਤੇਰਾ ਪੇਟ ਠੀਕ ਕਰ ਦੂੰਗਾ, ਮੈਂ ਤੈਨੂੰ ਬੱਚਾ ਦੇ ਦੂੰਗਾ, ਕੋਈ ਇੱਦਾਂ ਔਲਾਦ ਹੋ ਜੂ, ਇੱਦਾਂ ਦਾ ਕੁਝ ਵੀ ਨਹੀਂ ਹੋ ਸਕਦਾ।
ਹੂੰ। ਜੀ। ਜੀ। ਜੀ।
ਪਰ ਆਸ਼ੂਤੋਸ਼ ਦਾ ਕਿਹੜਾ ਧਰਮ ਸੀ, ਉਹ ਕੌਣ ਸੀ, ਕਿੱਥੋਂ ਆਇਆ ਸੀ, ਕਿਸੇ ਨੂੰ ਕੁਝ ਨਹੀਂ ਪਤਾ।
ਜੀ।
ਹੁਣ ਉਹਨੇ ਇੱਕ ਆਪਦਾ ਸਮਾਗਮ ਰੱਖਿਆ ਲੁਧਿਆਣੇ ਦੇ ਵਿੱਚ, ਜਿੱਥੇ ਸਾਰੀਆਂ ਸੰਪਰਦਾਵਾਂ, ਉਸ ਸਮੇਂ ਹਰਨਾਮ ਸਿੰਘ ਧੁੰਮਾ ਵੀ ਆਗੂ ਸੀ, ਰਣਜੀਤ ਸਿੰਘ ਢੱਡਰੀਆਂ ਵਾਲਾ ਵੀ ਆਗੂ ਸੀ।
ਜੀ। ਜੀ।
ਉੱਥੇ ਤੁਹਾਡੀ ਪੁਲਿਸ ਨੇ ਤੁਹਾਡੇ ਹੁਕਮਾਂ ਦੇ ਮੁਤਾਬਕ ਗੋਲੀ ਚਲਾ ਕੇ ਦਰਸ਼ਨ ਸਿੰਘ ਲੋਹਾਰਾ ਤੇ ਇੱਕ ਹੋਰ ਸਿੰਘ ਸ਼ਹੀਦ ਕੀਤਾ ਜਾਂਦਾ ਹੈ।
ਜੀ। ਜੀ।
ਫਿਰ ਜਦੋਂ ਬਲਵੰਤ ਸਿੰਘ ਰਾਜੋਆਣੇ ਨੂੰ ਜੇਲ੍ਹ ਚੋਂ ਕਢਾਉਣ ਦੀ ਗੱਲ ਚੱਲੀ, ਬਾਦਲਾਂ ਦਾ ਰਾਜ ਸੀ, ਜਿਹੜੇ ਅੱਜ ਉਹ ਪਖੰਡ ਕਰਦੇ ਫਿਰਦੇ ਕਿ ਬੰਦੀ ਸਿੰਘ ਅਸੀਂ ਛਡਾਵਾਂਗੇ।
ਜੀ। ਹੂੰ।
ਇਸ ਲਹਿਰ ਦੇ ਦੌਰਾਨ ਗੁਰਦਾਸਪੁਰ ਦੇ ਵਿੱਚ ਇੱਕ ਘਟਨਾ ਵਾਪਰਦੀ ਆ, ਜਸਪਾਲ ਸਿੰਘ ਚੌੜ ਸਿੱਧਵਾਂ
ਜੀ।
ਸ਼ਹੀਦ ਕੀਤਾ ਜਾਂਦਾ ਹੈ।
ਹੂੰ।
ਤੇ ਸ਼ਹੀਦ ਨਹੀਂ ਕੀਤਾ ਜਾਂਦਾ, RSS ਦੇ ਕੁਛ ਸ਼ਿਵ ਸੈਨਾ ਵੱਲੋਂ ਸਿੰਘਾਂ ਦੀ ਪੱਗ ਨੂੰ ਪੈਰਾਂ ਦੇ ਵਿੱਚ ਰੋਲਿਆ ਜਾਂਦਾ ਹੈ ਤੇ ਉਧਰੋਂ ਪੁਲਿਸ ਦੀ ਗੋਲੀ ਦੇ ਨਾਲ ਉਹ ਸਿੰਘ ਸ਼ਹੀਦ ਹੋ ਜਾਂਦਾ ਹੈ।
ਜੀ। ਜੀ।
ਉਹ DSP ਤੇ SHO ਨੂੰ ਬਾਦਲ ਸਰਕਾਰ ਹੁੰਦਿਆਂ ਉਹਨਾਂ ਨੂੰ ਕਲੀਨ ਚਿੱਟ ਦਿੱਤੀ ਜਾਂਦੀ ਆ, ਉਹ ਬੇਕਸੂਰ ਨੌਜਵਾਨ ਮਾਰਿਆ ਜਾਂਦਾ ਹੈ।
ਹੂੰ। ਬਿਲਕੁਲ। ਹੂੰ।
ਜਦੋਂ ਸ਼ਾਂਤਮਈ ਸਿੰਘ ਰੋਸ ਕਰ ਰਹੇ ਆ ਵੀ ਭਾਈ ਸਾਡੇ ਜਿਹੜੇ ਸਿੰਘ ਹੁਣ ਬੇਕਸੂਰ ਆ, ਇਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਇਹਨਾਂ ਨੂੰ ਛੱਡੋ, ਫਿਰ ਤੁਹਾਡੇ ਰਾਜ ਦੌਰਾਨ ਤੁਹਾਡੀ ਸ਼ਹਿ ਤੇ ਸਾਹਮਣੇ ਸ਼ਿਵ ਸੈਨਾ ਆਉਂਦੀ ਆ, ਤੁਸੀਂ ਸ਼ਿਵ ਸੈਨਾ ਨੂੰ ਬਚਾਉਂਦੇ ਆ ਤੇ ਸਿੱਖਾਂ ਦੇ ਗੋਲੀਆਂ ਮਾਰਦੇ ਆ, ਇਹ ਕਿਹੜਾ ਪੰਜਾਬ ਬਚਾਉਣਾ?
ਜੀ। ਹੂੰ। ਹੂੰ। ਹੂੰ।
ਫਿਰ ਸੁਨਾਮ ਦੇ ਵਿੱਚ ਘਟਨਾ ਵਾਪਰਦੀ ਹੈ ਜਿਹੜੀ ਕਮਲਜੀਤ ਸਿੰਘ ਨੂੰ ਸੌਦਾ ਸਾਧ ਦੇ ਚੇਲਿਆਂ ਵੱਲੋਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਜਾਂਦਾ ਬਾਦਲ ਸਰਕਾਰ ਸਮੇਂ।
ਜੀ। ਹੂੰ।
ਉਹਨਾਂ ਤੇ ਕਿਸੇ ਤੇ ਕੋਈ ਪਰਚਾ ਦਰਜ ਨਹੀਂ, ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਹੈ ਤੇ ਕਿਸੇ ਪੁਲਿਸ ਅਧਿਕਾਰੀ ਨੂੰ ਕੋਈ ਪੁੱਛ ਦੱਸ ਨਹੀਂ।
ਹੂੰ। ਜੀ।
ਫਿਰ ਕਿਹੜਾ ਪੰਜਾਬ ਬਚਾਉਣਾ ਚਾਹੁੰਦੇ ਹੋ?
ਹੂੰ।
ਇੱਥੇ ਹੀ ਨਹੀਂ, ਜਦੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅੰਗ ਪਾੜ ਕੇ ਗਲੀਆਂ 'ਚ ਰੋਲਿਆ ਜਾਂਦਾ ਹੈ, ਸਿੱਖ ਕੌਮ ਤਰਾਸ ਤਰਾਸ ਕਰਦੀ ਤੇ ਪੰਥ ਦਰਦੀਆਂ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਨ ਵਾਲਿਆਂ ਦੇ ਘਰਾਂ 'ਚ ਕਈ ਦਿਨ ਰੋਟੀ ਨਹੀਂ ਪੱਕੀ।
ਹੂੰ। ਬਿਲਕੁਲ ਬਿਲਕੁਲ।
ਤੇ ਸਾਰਾ ਪਰਿਵਾਰ ਬੈਠ ਕੇ ਲਵਾਰਸ ਹੋ ਕੇ ਗੁਲਾਮੀ ਦਾ ਅਹਿਸਾਸ ਕਰਦਾ ਰੋਂਦਾ ਸੀ ਧਾਹਾਂ ਮਾਰ ਕੇ। ਤੇ ਇਹ ਵੱਡੇ ਪੰਥਕ ਜਿਹੜੇ ਆਪਣੇ ਆਪ ਨੂੰ ਅਖਵਾਉਂਦੇ, ਬਾਦਲ ਦੀ ਸਰਕਾਰ ਆ।
ਜੀ।
ਹੁਣ ਬਾਦਲ ਪੰਥ ਦੀ ਸਰਕਾਰ ਸਮੇਂ ਲੋਕਾਂ ਨੇ ਕਿਹਾ ਵੀ ਸਾਨੂੰ ਕੋਈ ਉਮੀਦ ਨਹੀਂ, ਸਾਨੂੰ ਕੋਈ ਆਸ ਨਹੀਂ ਇਹਨਾਂ ਤੇ ਕਿ ਦੋਸ਼ੀ ਫੜਨਗੇ। ਗੁਰੂ ਨੂੰ ਪਿਆਰ ਕਰਨ ਵਾਲੇ, punjab ਨੂੰ ਪਿਆਰ ਕਰਨ ਵਾਲੇ ਲੋਕ ਇਕੱਠੇ ਹੋਏ। ਹੁਣ ਬਾਈਬਲ ਦੀ ਧਰਤੀ ਤੇ ਲੋਕ ਇਕੱਠੇ ਹੁੰਦੇ ਤੇ ਉਧਰੋਂ ਕੋਟਕਪੂਰਾ ਦੀ ਧਰਤੀ ਤੇ ਇਕੱਠੇ ਹੁੰਦੇ ਆ।
ਜੀ।
ਕੋਟਕਪੂਰੇ ਅੰਮ੍ਰਿਤ ਵੇਲੇ ਸ਼ਾਂਤਮਈ ਬੈਠੇ ਸਿੰਘਾਂ ਦੇ ਉੱਤੇ ਲਾਠੀ ਚਾਰਜ ਕਰਕੇ ਬਹੁਤ ਸਾਰਿਆਂ ਦੀਆਂ ਲੱਤਾਂ, ਗਿੱਟੇ, ਬਾਹਾਂ ਤੋੜੀਆਂ ਜਾਂਦੀਆਂ ਪੁਲਿਸ ਵੱਲੋਂ।
ਜੀ।
ਭਾਵ ਕਿ ਜੇ ਦੂਜਾ ਸੀਨ ਵੇਖ ਲਈਏ ਤਾਂ ਜਲਿਆਂਵਾਲਾ ਬਾਗ ਜਿਹੜਾ ਕੋਟਕਪੂਰੇ ਨੂੰ ਬਾਦਲ ਨੇ ਬਣਾਇਆ, ਤੇ ਬਾਦਲ ਕਿਹੜਾ punjab ਬਚਾਉਣਾ ਚਾਹੁੰਦਾ?
ਹੂੰ ਹੂੰ
ਦੋ ਸਿੰਘ ਸ਼ਹੀਦ ਹੁੰਦੇ ਸਾਡੇ, ਕ੍ਰਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ।
ਜੀ। ਹੂੰ ਹੂੰ
ਹੁਣ ਦੋ ਸਿੰਘ ਬਹਿਬਲ ਗੋਲੀ ਚਲਾ ਕੇ ਪੁਲਿਸ ਸ਼ਹੀਦ ਕਰਦੀ ਹੈ ਤੇ ਟੋਕਰਾ ਰੌਂਦਾਂ ਦਾ ਜਿਹੜਾ ਫੈਰਾਂ ਦਾ ਖੋਖਲੇ ਸੀ, ਉਹ ਨੇੜੇ ਹੀ ਗੁਰਦੁਆਰਾ, ਉਹ ਬਾਬੇ ਨੂੰ ਫੜਾਏ ਜਾਂਦੇ ਤੇ ਉਹ ਬਾਬੇ ਤੇ ਦਬਾਅ ਪਾ ਕੇ ਇਹਨਾਂ ਨੇ ਖੋਹ ਲੈ ਜਾਂਦੇ ਆ।
ਹੂੰ ਲੈ ਲੈ ਜਾਂਦੇ। ਹੂੰ
ਦੋ ਸਿੰਘ ਸ਼ਹੀਦ ਕਰਕੇ ਸਿਰਫ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾ ਸਜ਼ਾਉਣ ਦੀ ਗੱਲ ਕਰਦੇ ਵੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਜੇਲ੍ਹ 'ਚ ਬੰਦ ਕਰੋ, ਇੰਨਾ ਹੀ ਸੀ ਕੰਮ ਉਹ।
ਹੂੰ
ਪਰ ਜੇ ਤੁਸੀਂ ਉਹਨਾਂ ਨੂੰ ਵੀ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੰਦੇ ਹੋ ਤੇ ਫੇਰ ਤੁਸੀਂ ਕਿਹੜਾ punjab ਬਚਾ ਰਹੇ ਹੋ?
ਜੀ। ਹੂੰ ਹੂੰ ਸਵਾਲ ਇਹ ਵੀ ਪੈਦਾ ਹੁੰਦਾ, ਜਿਵੇਂ ਤੁਸੀਂ ਨਾਮ ਲਿਆ ਭਾਈ ਦਰਸ਼ਨ ਸਿੰਘ ਲੋਹਾਰਾ ਜੀ ਹੁਣਾਂ ਦੇ ਪਿੰਡ, ਭਾਈ ਕਮਲਜੀਤ ਸਿੰਘ ਸੁਨਾਮ, ਭਾਈ ਜਸਪਾਲ ਸਿੰਘ ਚੌੜ ਸਿੱਧਵਾਂ, ਬਹਿਬਲ ਬਰਗਾੜੀ ਬੁਰਜ ਜਵਾਹਰ ਸਿੰਘ ਵਾਲਾ, ਭਾਈ ਸੁਖਰਾਜ ਸਿੰਘ ਹਣੀ ਮੋਰਚਾ ਲਾ ਕੇ ਲੰਮਾ ਸਮਾਂ ਬੈਠੇ ਰਹੇ ਨੇ ਕੋਟਕਪੂਰਾ ਚੌਂਕ।
ਹੂੰ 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 ਬੈਠੇ।
ਕੀ punjab ਬਚਾਓ ਯਾਤਰਾ ਇਹਨਾਂ ਥਾਵਾਂ ਤੇ ਵੀ ਜਾਊਗੀ? ਚੌੜ ਸਿੱਧਵਾਂ ਪਿੰਡ ਵਿੱਚ ਜਾਊਗੀ? ਨਕੋਦਰ ਜਾਊਗੀ?
ਮੈਂ ਗੱਲ ਕਹੀ ਸੀ, ਇੱਕ ਦਿਨ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੇ ਪਰਿਵਾਰ ਨੂੰ ਮਿਲਦੇ ਆ ਤੇ ਇਹਨਾਂ ਦਾ ਇੱਕ ਇੱਧਰਲੇ ਇਲਾਕੇ ਦਾ ਸ਼੍ਰੋਮਣੀ ਕਮੇਟੀ ਮੈਂਬਰ ਆ, ਜਨਰਲ ਸਕੱਤਰ ਵੀ ਇਹਨਾਂ ਦਾ, ਉਹ ਬੜਾ ਤਕੜਾ ਇਹਨਾਂ ਦਾ ਹੈਗਾ ਸਿੱਖ, ਬਾਦਲ ਪੰਥ ਦਾ ਸਿੱਖ ਆ, ਬਹੁਤ ਵੱਡਾ ਸਿੱਖ ਆ,
ਹੂੰ ਹੂੰ ਜੀ। ਹੂੰ
ਕਿ ਉਹ ਇੰਨਾ ਕੁ ਸਿੱਖ ਆ ਕਿ 60 ਸਾਲਾਂ ਦਾ ਉਹ ਵੀ ਆ ਕਿ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਪ੍ਰਧਾਨ ਆ, ਜਿਹੜੀ ਕਿ ਹੈ ਨੌਜਵਾਨਾਂ ਦੀ ਆ।
ਹੂੰ ਹੂੰ ਬਿਲਕੁਲ।
ਕਿਹੜਾ ਸਟੂਡੈਂਟ ਆ ਇਹ, ਹਨਾ? ਇਸ ਇਲਾਕੇ 'ਚ ਉਹਨੇ ਕਿਸੇ ਤਰੀਕੇ ਵੀ ਉਹਨਾਂ ਦੇ ਘਰ ਲੈ ਗਿਆ
ਇਹ ਉਸੇ ਤੁਸੀਂ ਜਨਰਲ ਸਕੱਤਰ ਦੀ ਗੱਲ ਕਰ ਰਹੇ ਹੋ ਜਿਹੜਾ ਪਹਿਲਾਂ ਇੱਕ ਚੈਨਲ ਦੇ ਉੱਤੇ ਦਾਅਵਾ ਕਰ ਦਿੰਦਾ ਕਿ SGPC ਦੇ ਵੱਲੋਂ ਉੱਥੇ ਸਵਰਨੇ ਘੋਟਣੇ ਦੇ ਭੋਗ ਤੇ ਕੋਈ ਜਥਾ ਨਹੀਂ ਭੇਜਿਆ ਗਿਆ, ਤੇ ਫਿਰ ਮਾਫੀ ਮੰਗਦਾ ਅਗਲੇ ਦਿਨ।
ਜੀ, ਸਿੱਧਾ ਹੀ ਕਹਿ ਦਿੰਦੇ ਗੁਰਚਰਨ ਸਿੰਘ ਗਰੇਵਾਲ।
ਹਾਂ, ਗਰੇਵਾਲ, ਬਿਲਕੁਲ।
ਹੁਣ ਗਰੇਵਾਲ ਦੀ ਸੁਣੋ ਵੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਕੋਈ ਸਿੱਖ ਆਪਣੇ ਮਗਰ ਗੋਤ ਨਹੀਂ ਲਾਉਂਦਾ।
ਹੂੰ
ਗਰੇਵਾਲ ਸ਼੍ਰੋਮਣੀ ਕਮੇਟੀ ਦਾ ਜਨਰਲ ਸਕੱਤਰ ਹੋ ਕੇ ਲਾਈ ਜਾਂਦਾ ਗਰੇਵਾਲ ਮਗਰ।
ਹੂੰ ਜੀ।
ਕਿੱਥੇ ਸਾਡੇ ਜਥੇਦਾਰ? ਉਹ ਸਾਡੇ ਵਾਸਤੇ ਜਥੇਦਾਰ ਆ, ਇਹਨਾਂ ਵਾਸਤੇ ਤਾਂ ਇੱਕ ਨੌਕਰ ਦੀ ਤਰ੍ਹਾਂ ਕੰਮ ਕਰਦੇ ਆ।
ਜੀ।
ਹੁਣ ਆਪਣਾ ਵਿਸ਼ਾ ਹੋਰ ਪਾਸੇ ਨੂੰ ਹੋ ਚੱਲਿਆ ਹੈ।
ਹੂੰ
ਜਿਹੜਾ ਸਵਾਲ ਆ ਤੁਹਾਡਾ ਵੀ ਇਹ ਪੰਜਾਬ ਬਚਾਓ ਯਾਤਰਾ ਦੇ ਵਿੱਚੋਂ ਕੀ ਸਿੱਧ ਕਰਨਾ ਚਾਹੁੰਦੇ, ਅਸਲ 'ਚ ਤਾਂ ਅੱਜ ਇਹੀ ਆਪਣਾ ਸਿੱਧ ਕੁਛ ਨਹੀਂ ਕਰਦੇ।
ਜੀ
ਕੱਲ੍ਹ ਇੱਕ ਮੈਂ ਵੇਖਿਆ ਬੀਬੀ ਇਹਨਾਂ ਨੂੰ ਮੰਗ ਪੱਤਰ ਦੇਈ ਜਾਂਦੀ ਵੀ ਨਸ਼ਾ ਬੰਦ ਕਰ ਦਿਓ ਜੀ, ਤੇ ਨਸ਼ਾ ਤਾਂ ਆਇਆ ਇਹਨਾਂ ਦੇ ਰਾਜ 'ਚ।
ਹੂੰ
ਉਹ ਆਪ ਹੀ ਇੱਕ ਤਰ੍ਹਾਂ ਦਾ ਲੋਕਾਂ 'ਚ ਗੁੰਮਰਾਹ ਕਰਕੇ। ਦੂਜਾ ਤੁਸੀਂ ਕਿਹਾ ਸੀ ਵੀ ਉਹਨਾਂ ਦੇ ਪਿੰਡਾਂ ਵਿੱਚ ਅਸਲ ਵਿੱਚ ਲੋਕਾਂ ਨੇ ਇੰਨਾ ਕੁ ਨਕਾਰ ਦਿੱਤਾ, ਲੋਕ ਸਮਝਦੇ ਵੀ ਚੱਲ ਭੌਂਕ ਕੇ ਮੁੜ ਜਾਣਗੇ।
ਜੀ
ਸਿੱਧੀ ਜਿਹੀ ਗੱਲ ਆ, ਪੰਜਾਬੀ ਭਾਸ਼ਾ ਇਵੇਂ ਆ ਵੀ ਆਪੇ ਤੁਰ ਫਿਰ ਕੇ ਮੁੜ ਜਾਣਗੇ, ਇਹਨਾਂ ਨੂੰ ਕਿਹੜਾ ਕੋਈ ਪੁੱਛਦਾ।
ਹੂੰ ਹੂੰ ਜੀ
ਤੇ ਹੈ ਵੀ ਸੱਚ ਆ, ਕਦੇ 73 ਹੁੰਦੇ ਸੀ, ਕਦੇ 3 ਆ, ਤੇ ਆਉਣ ਵਾਲਾ ਸਮਾਂ ਇਹਨਾਂ ਦਾ ਇਹੋ ਜਿਹਾ ਹੋਣਾ ਕਿ ਪੰਜਾਬ 'ਚ ਜ਼ੀਰੋ ਹੀ ਹੋਣਗੀਆਂ।
ਜੀ ਹੂੰ ਹੂੰ
ਕਿ ਜਦੋਂ ਬਹਿਬਲ ਜਾਊਗਾ ਉੱਥੇ ਜਾ ਕੇ ਦਮ ਗਜੇ ਮਾਰੂਗਾ, ਵੇਖੋ ਜੀ ਉਮਰਾ ਨੰਗਲ, ਵੇਖੋ ਜੀ ਅਦਾਲਤ ਨੇ ਬਰੀ ਕਰਤਾ ਜੀ।
ਹੂੰ ਹੂੰ
ਜੇ ਸਾਨੂੰ ਅਦਾਲਤਾਂ ਤੋਂ ਆਸ ਹੁੰਦੀ ਅਸੀਂ ਵੱਖਰਾ ਘਰ ਨਾ ਮੰਗੀਏ।
ਬਿਲਕੁਲ।
ਜੇ ਅਦਾਲਤਾਂ ਤੋਂ ਆਸ ਹੁੰਦੀ ਤੇ 84 ਵਾਲੇ ਅੱਜ ਤੱਕ ਨਾ ਘੁੰਮਦੇ ਹੁੰਦੇ।
ਜੀ।
ਜੇ ਅਦਾਲਤਾਂ ਤੋਂ ਆਸ ਹੁੰਦੀ ਤੇ ਸਾਡੇ ਸਿੰਘ ਬੰਦੀ ਸਿੰਘ ਆ ਜਿਹੜੇ ਸਜ਼ਾ ਭੁਗਤਣ ਤੋਂ ਬਾਅਦ ਇੱਕ ਘੰਟਾ ਵੀ ਅੰਦਰ ਨਾ ਰਹਿੰਦੇ।
ਜੀ।
ਜੇ ਅਦਾਲਤਾਂ ਤੇ ਆਸ ਹੁੰਦੀ ਤਾਂ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਅੱਜ ਤੱਕ ਜੇਲ੍ਹਾਂ 'ਚ ਬੰਦ ਹੁੰਦੇ।
ਜੀ।
ਇਸ ਕਰਕੇ ਸਾਨੂੰ ਕਿਸੇ ਤੇ ਆਸ ਨਹੀਂ, ਕਿਉਂਕਿ ਜਿਹੜੀ ਬਹੁਮਤ ਆ ਅੱਜ RSS Shiv Sena ਦੀ ਹੈ।
ਜੀ।
ਸੁਖਬੀਰ ਸਿੰਘ ਬਾਦਲ ਜੀ ਤਾਂ ਕਿਸੇ ਸਮੇਂ ਇਹ ਵੀ ਕਹਿੰਦੇ ਸੀ ਕਿ ਪੰਥ ਨੂੰ ਬਹੁਤ ਵੱਡਾ ਖਤਰਾ 2002 ਜਨਵਰੀ ਤੇ 2022 ਯਾਦ ਹੋਵੇ ਤੁਹਾਨੂੰ, ਤੇ ਪੰਥ ਨੂੰ ਵੱਡਾ ਖਤਰਾ ਕਹਿ ਕੇ ਇਹਨਾਂ ਨੇ ਉੱਥੇ ਇਕੱਠ ਬੁਲਾਇਆ ਸ੍ਰੀ ਦਰਬਾਰ ਸਾਹਿਬ ਮੰਜੀ ਸਾਹਿਬ ਹਾਲ।
ਜੀ ਹੂੰ ਜੀ।
ਉੱਥੇ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਵੀ ਜੇ ਟੋਪੀ ਵਾਲਿਆਂ ਦੇ ਹੱਥ ਆ ਗਿਆ, ਅੱਜ ਕੱਲ੍ਹ amritsar ਫਿਰਦੇ ਸੀ, ਇਹਦੇ ਦਮਾਲਾ ਬੰਨਿਆ ਜੋਸ਼ੀ ਦੇ,
ਹੂੰ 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 ਸਹੀ ਗੱਲ।
ਇਹ ਵੀ ਤਾਂ ਟੋਪੀ ਵਾਲਾ ਹੀ ਆ।
ਹਾਂ
ਮੈਂ ਆਮ ਆਦਮੀ ਦੇ ਪਾਰਟੀ ਦੇ ਹੱਕ ਦੀ ਗੱਲ ਨਹੀਂ ਕਰਦਾ, ਮੈਂ ਤੇ ਇਹਨਾਂ ਦੀਆਂ ਗੱਲਾਂ ਦਾ ਜਵਾਬ ਦੇ ਰਿਹਾ ਕਿ ਆਮ ਆਦਮੀ ਪਾਰਟੀ ਨਾ ਤਾਂ ਪੰਥਕ ਆ, ਨਾ ਸਿੱਖ ਆ, ਨਾ ਅਸੀਂ ਉਹਨਾਂ ਤੇ ਆਸ ਰੱਖਦੇ ਹਾਂ।
ਹਾਂ ਜੀ।
ਪਰ ਜਿਹਨੇ ਸਾਨੂੰ ਦਾਅਵਾ ਕੀਤਾ ਕਿ ਅਸੀਂ ਤੁਹਾਡੇ ਹਾਂ, ਤੁਸੀਂ ਸਾਨੂੰ ਵੋਟਾਂ ਪਾਓ, ਅਸੀਂ ਤਾਂ ਗੱਲ ਉਹਨਾਂ ਦੀ ਗੱਲ ਕਰਦੇ ਹਾਂ ਵੀ ਜੋਸ਼ੀ ਦੇ ਕਿਹੜਾ ਦਮਾਲਾ ਬੰਨ੍ਹਿਆ, ਜੋਸ਼ੀ ਵੀ ਟੋਪੀ ਵਾਲਾ ਹੀ ਆ।
ਦੁੱਖ ਇਹਨਾਂ ਦੀਆਂ ਗਦਾਰੀਆਂ ਦਾ। ਹੂੰ ਜੀ।
ਠੀਕ ਆ। ਹੁਣ ਵੀ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਉੱਥੇ ਫੇਰ ਆਹੀ ਇਹਨਾਂ ਨੇ ਉਹੀ ਰੌਲਾ, ਉਹੀ ਦਵਾਈ, ਸਾਨੂੰ ਐਂ ਹੋ ਗਿਆ ਜਾਂ ਵੇਖੋ ਜੀ ਹਾਈ ਕੋਰਟ ਨੇ ਆਹ ਕਰਤਾ, ਸੁਪਰੀਮ ਕੋਰਟ ਨੇ ਆਹ ਕਰਤਾ, ਇਸ ਨੇ ਆਹ ਕਰਤਾ। ਇਹ ਤੇ ਅਸੀਂ ਪਹਿਲਾਂ ਹੀ ਮੰਨਦੇ ਹਾਂ ਕਿ ਸਿੱਖਾਂ ਨੂੰ ਕਿਤੋਂ ਵੀ ਸਾਨੂੰ ਆਸ ਨਹੀਂ ਰਹੀ।
ਹੂੰ
ਠੀਕ ਆ ਜੀ। ਦੂਜੀ ਗੱਲ ਹੈਗੀ ਆ ਵੀ ਨਸ਼ੇ ਦੀ ਕਹਾਣੀ ਆ ਜਿਹੜੀ, ਉਹ ਇਹਨਾਂ ਦੇ ਰਾਜ 'ਚ ਮੈਂ ਦੋ ਵਾਰਾਂ ਕਹਿ ਚੁੱਕਿਆ ਪਹਿਲਾਂ ਵੀ ਇਹਨਾਂ ਦੇ ਰਾਜ 'ਚ ਸ਼ੁਰੂ ਹੋਈ ਆ।
ਜੀ।
ਤੀਜੀ ਗੱਲ ਇਹ ਆ ਕਿ ਇੱਕ ਹੋਰ ਦਾਅਵਾ ਕਰਦੇ ਕਿ ਸ਼੍ਰੋਮਣੀ ਕਮੇਟੀ ਆ ਜਿਹੜੀ ਹਾਰਦੇ ਸੀਗੇ ਇਹਨਾਂ ਦਿਨਾਂ 'ਚ, ਸੈਂਟਰ ਨਾਲ ਰਲ ਰੁਲ ਕੇ ਇਹਨਾਂ ਨੇ ਫਿਰ ਉਹ ਚੋਣਾਂ ਅੱਗੇ ਕਰਵਾਈਆਂ।
ਹੂੰ ਜੀ।
ਤੀਜੀ ਗੱਲ ਆ ਵੀ ਉਹ ਕਿਹੜੀ ਧਿਰ ਆ, ਅਕਾਲੀ ਦਲ ਆ ਜਿਹੜਾ ਇੱਕ ਸਰਪ੍ਰਸਤ ਆ ਸ਼੍ਰੋਮਣੀ ਕਮੇਟੀ ਦਾ।
ਜੀ।
ਸ਼੍ਰੋਮਣੀ ਕਮੇਟੀ ਪ੍ਰਧਾਨ ਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਣਾ ਦੋਨੇ ਹੀ ਅਹਿਮ ਅਹੁਦੇ ਸਿੱਖ ਪੰਥ ਦੇ ਵਿੱਚ।
ਜੀ।
ਪਰ ਅਹਿਮ ਅਹੁਦੇ ਤਾਂ ਕਿ ਉਹ ਸਿੱਖ ਪੰਥ ਨੂੰ ਸੁਹਿਰਦ ਹੋਣ, ਸਿੱਖ ਪੰਥ ਦਾ ਦਰਦ ਰੱਖਦੇ ਹੋਣ ਤਾਂ ਹੀ।
ਜੀ।
ਸ਼੍ਰੋਮਣੀ ਕਮੇਟੀ ਨੇ ਅੱਜ ਤੱਕ ਸਾਨੂੰ ਕੀ ਦਿੱਤਾ ਹੈ?
ਹਜੇ ਅਕਾਲ ਤਖ਼ਤ ਸਾਹਿਬ ਤੋਂ ਇੱਥੋਂ ਤੱਕ ਹੀ ਮਰਜ਼ਾਦਾ ਨੂੰ ਲਾਗੂ ਨਹੀਂ ਕਰ ਸਕੇ ਕਿ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਇਹਨਾਂ ਤੋਂ ਗੋਤ ਹੀ ਲਵਾ ਦਈਏ ਮਗਰੋਂ, ਗਰੇਵਾਲ ਆ, ਕੋਈ ਢਿੱਲੋਂ ਆ, ਕੋਈ ਕੁਛ ਆ, ਕੋਈ ਕੁਛ ਆ। ਤੀਜੀ ਗੱਲ ਹੈ ਵੀ ਜਿਹੜੀ ਮੈਂ ਗੱਲ ਸ਼ੁਰੂ ਕੀਤੀ ਸੀ 2 ਜਨਵਰੀ ਨੂੰ ਮੀਟਿੰਗ ਸੱਦਣ ਤੋਂ ਬਾਅਦ 14 ਦਿਨ ਬਾਅਦ
ਜੀ
ਇਹ ਫਿਰ ਸ਼ਿਵ ਸੈਨਾ ਦੇ ਨਾਲ ਮੀਟਿੰਗ ਕਰਦੇ ਆ। ਫਿਰ ਕਹਿੰਦੇ ਸ਼ਿਵ ਸੈਨਾ ਤੇ ਅਕਾਲੀ ਦਲ ਬਾਦਲ ਦਾ ਰਲੇਵਾਂ ਹੋ ਗਿਆ ਜੀ। ਦੋਨਾਂ ਨੇ ਰਲੇਵਾਂ ਕਰਕੇ ਸਾਡੀ ਕੌਮ ਨੂੰ ਕੀ ਦਿੱਤਾ?
ਜੀ।
ਜਿਹੜੀ ਗੱਲ ਹੈ ਵੀ ਸ਼ਿਵ ਸੈਨਾ ਦੀ ਹੈ, ਸ਼ਿਵ ਸੈਨਾ ਸਾਡੀ ਕੱਟੜ ਵਿਰੋਧੀ ਆ। ਸ਼ਿਵ ਸੈਨਾ ਦਾ ਆਗੂ ਸੁਧੀਰ ਸੂਰੀ, ਉਹ ਸਾਡੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਦਾ ਰਿਹਾ ਸਾਡੇ ਧਰਮ ਦੇ ਵਿਰੁੱਧ ਬੋਲਦਾ ਰਿਹਾ, ਸਾਡੀ ਕੌਮ ਦੇ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਖਿਲਾਫ ਬੋਲਦਾ ਰਿਹਾ।
ਜੀ, ਜੀ।
ਅਸੀਂ ਕਦੇ ਵੀ ਇਹਨਾਂ ਦੇ ਖਿਲਾਫ ਨਹੀਂ ਬੋਲੇ, ਅਸੀਂ ਖਿਲਾਫ ਬੋਲਦੇ ਜਿਹਨੇ ਸਾਡੀ ਕੌਮ ਦਾ ਨੁਕਸਾਨ ਕੀਤਾ ਹੈ।
ਜੀ।
ਪਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਕੀ ਨੁਕਸਾਨ ਕੀਤਾ ਹੈ? ਉਹੀ ਫੈਡਰੇਸ਼ਨ ਗੁਰਚਰਨ ਸਿੰਘ ਗਰੇਵਾਲ, ਜਿਹੜੀ ਕਿ ਸੰਤਾਂ ਦੇ ਸਮੇਂ ਤੋਂ ਬਣੀ ਫੈਡਰੇਸ਼ਨ, ਜਿਹੜੀ ਬਣੀ ਵੀ ਸਿੱਖ ਸਿਧਾਂਤਾਂ ਨੂੰ ਲੈ ਕੇ ਆ, ਸਿੱਖੀ ਪ੍ਰਚਾਰ ਵਾਸਤੇ ਬਣੀ ਆ, ਸਿੱਖੀ ਸਿਧਾਂਤ ਵਾਸਤੇ ਬਣੀ ਆ, ਸਿੱਖਾਂ ਦੀ ਪਹਿਰੇਦਾਰ ਬਣਦੀ ਆ ਫੈਡਰੇਸ਼ਨ, ਤੇ ਉਹਨੂੰ ਹਰਿਆਲੀ ਦਸਤਾ ਕੌਮ ਦਾ ਕਿਹਾ ਜਾਂਦਾ ਹੈ।
ਜੀ, ਜੀ।
ਹੁਣ ਕੌਮ ਦਾ ਹਰਿਆਲੀ ਦਸਤਾ ਇਸ ਬੁਰੀ ਤਰ੍ਹਾਂ ਬਾਦਲ ਕੀ ਬੁੱਕਲ ਵਿੱਚ ਬੈਠ ਗਿਆ। ਜਦੋਂ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿੱਲਰਦੇ ਤੇ ਜਿਹੜਾ ਹਰਿਆਲੀ ਦਸਤਾ ਕਹਿੰਦਾ ਅਸੀਂ ਤਾਂ ਭੰਗ ਕਰਤੀ ਆ ਜੀ, ਫੈਡਰੇਸ਼ਨ ਹੀ ਭੰਗ ਕਰਤੀ। ਜਿੱਦੇ ਕੌਮ ਨੂੰ ਲੋੜ ਸੀ ਉਦੇ ਤੁਸੀਂ ਫੈਡਰੇਸ਼ਨ ਭੰਗ ਕਰੀ ਜਾਂਦੇ ਆ।
ਜੀ।
ਹੁਣ ਅਸਲ ਦੇ ਵਿੱਚ ਪਹਿਲਾਂ ਇੱਕ ਗੱਲ ਸੁਣਦੇ ਸੀ ਕਿ ਕੁੱਤੀ ਹੈ ਜਿਹੜੀ ਚੋਰਾਂ ਨਾਲ ਰਲੀ ਹੋਈ ਆ, ਸਾਨੂੰ ਤਾਂ ਇਦਾਂ ਲੱਗਦਾ ਕੁੱਤੀ ਚੋਰਾਂ ਦੀ ਹੈ।
ਕੁੱਤੀ ਚੋਰਾਂ ਦੀ ਹੈ, ਬਿਲਕੁਲ ਕੁੱਤੀ ਚੋਰਾਂ ਦੀ ਹੈ। ਪਰ ਜਿਵੇਂ ਤੁਸੀਂ ਵੀ ਕਿਹਾ ਕਿ ਸੰਗਤ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਿਹਾ ਬਾਦਲ ਕਾ ਲਾਣਾ ਕੀ ਸੰਗਤ ਗੁੰਮਰਾਹ ਹੋਊਗੀ?
ਜੀ, ਬਿਲਕੁਲ ਨਹੀਂ। ਆ ਬਥੇਰੇ ਪਾਪੜ ਵੇਲੇ ਸੀ ਇਹਨਾਂ ਨੇ, ਤਿੰਨ ਹੀ ਰਹਿ ਗਈਆਂ। ਸੁਖਬੀਰ ਬਾਦਲ ਹੰਕਾਰਿਆ ਫਿਰਦੇ, ਮੈਂ ਹਾਰਦਾ ਨਹੀਂ, ਸਾਰੀ ਉਮਰ ਨਹੀਂ ਹਾਰਿਆ ਸੀ।
ਜੀ।
ਪ੍ਰਕਾਸ਼ ਸਿੰਘ ਬਾਦਲ ਮਰਨ ਲੱਗਾ ਹਾਰ ਕੇ ਗਿਆ ਕਿ ਨਹੀਂ ਗਿਆ? ਇਸ ਕਰਕੇ ਕੌਮ ਕਦੇ ਵੀ ਗੁੰਮਰਾਹ ਨਹੀਂ ਹੋ ਸਕਦੀ। ਅਸੀਂ ਸਿਆਸੀ ਨਹੀਂ ਗੇ, ਪਰ ਸਾਨੂੰ ਦੁੱਖ ਇਹ ਆ ਵੀ ਪੰਥ ਦੇ ਨਾਂ ਤੇ ਵੋਟਾਂ ਲੈ ਕੇ ਪੰਥ ਨਾਲ ਧੋਖਾ ਕਰਨਾ। ਆਸ਼ੂਤੋਸ਼ ਦੇ ਡੇਰੇ ਬੀਬੀ ਸੁਰਿੰਦਰ ਕੌਰ ਜਾਂਦੀ ਹੈ ਤੇ ਉਹ ਕਹਿੰਦੀ ਆਸ਼ੂਤੋਸ਼ ਦਾ, ਭਈਏ ਦਾ ਤੇ ਗੁਰੂ ਗ੍ਰੰਥ ਸਾਹਿਬ ਦਾ ਮੈਂ ਸਤਿਕਾਰ ਇੱਕੋ ਜਿਹਾ ਕਰਦੀ। ਅਜੀਤ ਅਖਬਾਰ ਦੀ ਖਬਰ ਅੱਜ ਵੀ ਪਈ ਹੋਊਗੀ ਮੇਰੇ ਕੋਲੇ। ਮਸਲਾ ਇਹ ਆ ਵੀ ਜਿਹੜੀ ਆਸ਼ੂਤੋਸ਼ ਨੂੰ ਦੋ ਕੌਡੀ ਦੇ ਬੰਦੇ ਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਰਦੀ ਹੈ ਤੇ ਸਾਡੇ ਅਕਾਲ ਤਖਤ ਦੇ ਜਥੇਦਾਰ ਸ਼੍ਰੋਮਣੀ ਕਮੇਟੀ ਨੂੰ ਬੀਬੀ ਖੀਵੀ ਦਾ ਖਿਤਾਬ ਦੇਈ ਜਾਂਦੀ ਹੈ।
ਜੀ,
ਆ ਬਾਦਲ ਨੇ ਜਿਹਨੇ ਸਭ ਤੋਂ ਵੱਡਾ ਕਲੰਕ ਸੀ ਸਾਡੇ ਮੱਥੇ ਤੇ, 13 ਸਿੰਘ ਵਿਸਾਖੀ ਵਾਲੇ ਦਿਨ 1978 ਚ ਸ਼ਹੀਦ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਨਿਰਾਦਰੀ ਕਰਨ ਵਾਲਾ ਦੋ ਕੌਡੀ ਦਾ ਬੰਦਾ ਨਰਕ ਧਾਰੀ punjab ਦੀ ਧਰਤੀ ਤੋਂ ਇੱਜ਼ਤ ਦੇ ਨਾਲ ਕੱਢਦੇ ਆ ਸਰਕਾਰ ਹੁੰਦਿਆਂ ਬਾਦਲ ਕੀ, ਨਾ ਤਾਂ 13 ਕਾਤਲਾਂ ਦੇ ਵਿੱਚ ਫੜਿਆ ਗਿਆ, ਨਾ ਗੁਰੂ ਗ੍ਰੰਥ ਸਾਹਿਬ ਦੇ ਨਿਰਾਦਰੀ ਕਰਨ 'ਚ ਫੜਿਆ ਉਹਨੂੰ, ਤੇ ਇਹਨੂੰ ਦਿੱਤਾ ਜੀ ਅਸੀਂ ਫਕਰੇ ਕੌਮ। ਜੇ ਇਹਨਾਂ ਤੇ ਫਕਰੇ ਕੌਮ ਆ, ਫਿਰ ਜੇ ਇਹੀ ਪੰਥ ਆ, ਜੇ ਇਹੀ punjab ਬਚਾ ਰਹੇ ਤੇ punjab ਨੂੰ ਖਤਰਾ ਕੀ ਤੋਂ ਸਾਨੂੰ ਇੰਨਾ ਤਾਂ ਦੱਸ ਦਿਓ।
ਬਿਲਕੁਲ।
ਸਾਨੂੰ punjab ਖਤਰਾ ਨਾ ਤਾਂ ਭਗਵੰਤ ਮਾਨ punjab ਦਾ ਕੁਛ ਵਿਗਾੜ ਸਕਦਾ, ਨਾ ਇਹ ਵਿਗਾੜ ਸਕਦੇ ਆ, ਸਾਡੇ ਪੰਥ ਦਾ ਇਹ ਵਿਗਾੜ ਰਹੇ ਆ।
ਵੇਖੋ, ਜ਼ਕਰੀਆ ਖਾਨ ਬਹਾਦਰ ਨੇ ਸਾਡੇ ਸਰੀਰਾਂ ਦੇ ਕਤਲ ਕੀਤੇ ਅਸੀਂ ਅਬਦਾਲੀ ਨਾਲ ਵੀ ਟੱਕਰਾ ਲਿਆ ਇੱਥੇ ਹੋਰ ਬੜੇ ਆਏ ਨੇ, indragandhi ਆਈ ਆ, ਬੇਅੰਤਾ ਬੁੱਚੜ ਆਇਆ, ਸਾਡੇ ਸਰੀਰਾਂ ਦੇ ਕਤਲ ਕਰ ਗਿਆ।
ਜੀ, ਜੀ। ਜੀ।
ਕੱਲ ਦਾ ਦਿਨ ਸੀ 5 ਫਰਵਰੀ ਤੇ ਇਹ ਸੀ 1772 ਜਦੋਂ 72 ਦੇ ਵਿੱਚ ਅਬਦਾਲੀ ਇੱਕੇ ਦਿਨ ਚ ਸਾਡੇ 35,000 ਦੇ ਕਰੀਬ ਸਿੰਘ ਤੇ ਸਿੰਘਣੀਆਂ ਸ਼ਹੀਦ ਕਰਦਾ, ਉਦੋਂ ਤਾਂ ਅਸੀਂ ਹੈ ਵੀ 40-50 ਹਜ਼ਾਰ ਸੀ।
ਜੀ। ਹੂੰ
ਅਸੀਂ ਅੱਜ ਫੇਰ ਖੜੇ ਹੋ ਜਾਂਦੇ ਹਾਂ, ਕਿਉਂਕਿ ਕੌਮ ਉਹ ਸਰੀਰਾਂ ਦੇ ਕਤਲ ਕਰਨ ਨਾਲ ਕੋਈ ਵੀ ਕੌਮ ਮਰਦੀ ਨਹੀਂ।
ਹੂੰ ਜੀ।
ਕੌਮ ਮਰਦੀ ਹੈ ਜਦੋਂ ਕੌਮ ਦਾ ਇਤਿਹਾਸ ਵਿਗਾੜੋਗੇ, ਜਦੋਂ ਸਿਧਾਂਤ ਵਿਗਾੜੋਗੇ, ਜਦੋਂ ਕੌਮ ਦੇ ਆਗੂ ਬੇਈਮਾਨ ਹੋ ਜਾਣਗੇ, ਕੌਮਾਂ ਉਦੋਂ ਮਰਦੀਆਂ।
ਸਿਧਾਂਤ ਦਾ ਕਤਲ ਕਰੋ। ਹੂੰ
ਸਾਡੀ ਕੌਮ ਦੇ ਆਗੂ ਬੇਈਮਾਨ ਨੇ, ਸਾਨੂੰ ਕਿਸੇ ਤੋਂ ਕੋਈ ਖਤਰਾ ਨਹੀਂ, ਸਾਨੂੰ ਖਤਰਾ ਹੀ ਬਾਦਲ ਕਿਆਂ ਤੋਂ ਆ।
ਹੂੰ ਹੂੰ ਅਖੀਰ ਤੇ ਜਿਹੜਾ ਸ਼ਿਕਾਇਤ ਦਰਜ ਕਰਵਾਈ ਗਈ ਹੈ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਹਣਾ ਦੀ ਸਿੰਘਣੀ ਦੇ ਕੋਲੋਂ, ਸਾਡੀ ਮਾਤਾ ਜੀ ਦੇ ਕੋਲੋਂ, ਉਹਦੇ ਵਿੱਚ ਬਾਦਲਾਂ ਦੇ ਐਸਜੀਪੀਸੀ ਤੇ ਬਾਦਲ ਆਪਾਂ ਵੱਖ ਕਰਕੇ ਨਹੀਂ ਦੇਖ ਸਕਦੇ।
ਜੀ ਜੀ
ਐਸਜੀਪੀਸੀ ਦਾ ਵਕੀਲਾਂ ਦਾ ਪੈਨਲ ਆ, ਸ਼ਿਕਾਇਤ ਦਰਜ ਕਰਾ ਦਿੱਤੀ ਗਈ ਆ, ਕੁਝ ਪੁਲਿਸ ਵਾਲਿਆਂ ਦੇ ਨਾਮ ਵਿੱਚੋਂ ਗਾਇਬ ਆ ਜਿਹੜੇ ਜ਼ਿਆਦਾ ਜ਼ਿੰਮੇਦਾਰ ਸੀਗੇ ਉਹਦੇ ਵਿੱਚ, ਸਾਰੇ ਵਰਤਾਰੇ ਦੇ ਵਿੱਚ।
ਵੇਖੋ ਜੀ, ਦੋ ਤਿੰਨ ਗੱਲਾਂ ਨੇ। ਹੁਣ ਇਹਨਾਂ ਦਾ ਕੱਲ ਇੱਕ ਉਹ ਨਾਂ ਨਹੀਂ ਮੈਨੂੰ ਪਤਾ ਹੈ, ਇਹਨਾਂ ਦਾ ਕੋਈ ਚੇਲਾ ਸੀ
ਜੀ,
ਉਹ ਗੱਲ ਕਹਿ ਰਿਹਾ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਹੁਣ ਵੀ ਤਾਂ ਨਿਰਾਦਰੀ ਹੁੰਦੀ, ਹੁਣ ਜਥੇਬੰਦੀਆਂ ਕਿਉਂ ਨਹੀਂ ਬੋਲਦੀਆਂ,
ਹੂੰ
ਸੁਲਤਾਨਪੁਰ ਤੇ ਕਿਉਂ ਨਹੀਂ ਬੋਲਦੀਆਂ?
ਹੂੰ
ਮੈਨੂੰ ਭਗਵੰਤ ਮਾਨ ਨਾਲ ਨਾ ਤਾਂ ਪਿਆਰ ਆ ਤੇ ਨਾ ਹੀ ਮੇਰਾ ਦੁਸ਼ਮਣ ਆ।
ਜੀ।
ਸੁਲਤਾਨਪੁਰ ਦੀ ਘਟਨਾ ਤੇ ਬਰਗਾੜੀ ਦੀ ਘਟਨਾ ਨੂੰ ਇੱਕ ਅੱਖ ਨਾਲ ਨਹੀਂ ਵੇਖ ਸਕਦੇ।
ਹੂੰ
ਸੁਲਤਾਨਪੁਰ ਦੀ ਘਟਨਾ ਤੇ ਉਹ ਭਵਾਨੀਗੜ੍ਹ ਦੇ ਲਾਗੇ ਘਨੌਲੀ ਪਿੰਡ ਸੀ ਸ਼ਾਇਦ, ਉਹ ਘਟਨਾ ਨੂੰ ਇੱਕ ਤਰ੍ਹਾਂ ਨਹੀਂ ਵੇਖ ਸਕਦੇ।
ਹੂੰ
ਸੁਲਤਾਨਪੁਰ ਦੀ ਘਟਨਾ ਨੂੰ ਤੇ ਨਿਰੰਕਾਰੀ ਨੇ ਜਿਵੇਂ ਨਿਰਾਦਰੀ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਦੀ, ਇਹਨਾਂ ਨੂੰ ਇੱਕ ਅੱਖ ਨਾਲ ਨਹੀਂ ਵੇਖ ਸਕਦੇ।
ਜੀ।
ਇਹਨਾਂ 'ਚ ਫਰਕ ਆ, ਕਿਉਂਕਿ ਇੱਥੇ ਸੀ ਰੌਲਾ ਦੋ ਧਿਰਾਂ ਦਾ, ਗੁਰੂ ਗ੍ਰੰਥ ਸਾਹਿਬ ਦੀ ਨਿਰਾਦਰੀ ਨਹੀਂ ਹੋਈ, ਦਰਬਾਰ ਸਾਹਿਬ 'ਚ ਨਹੀਂ ਪੁਲਿਸ ਵੜੀ, ਵਿਹੜੇ 'ਚ ਗਈ ਆ।
ਹੂੰ ਹੂੰ ਹੂੰ
ਚਲੋ ਆਪਾਂ ਇਹ ਗੱਲ ਤਾਂ ਮੰਨਦੇ ਹਾਂ ਕਿ ਪੁਲਿਸ ਦੀ ਗਲਤੀ ਹੈ, ਪੁਲਿਸ ਨੂੰ ਨਹੀਂ ਜਾਣਾ ਚਾਹੀਦਾ।
ਹੂੰ ਹੂੰ
ਪੁਲਿਸ ਕੌਣ ਆ ਸਾਡੇ ਗੁਰੂ ਘਰਾਂ 'ਚ ਆਉਣ ਵਾਲੀ?
ਜੀ।
ਪਰ ਜੇ ਗੁਰੂ ਘਰਾਂ ਦੇ ਵਿੱਚ ਬੈਠ ਕੇ ਅਸੀਂ ਬਦਫੇਲੀਆਂ ਕਰਾਂਗੇ, ਅਸੀਂ ਕਬਜ਼ਾ ਧਾਰੀ, ਤੇ ਉਹੀ ਸਮਸਤਪੁਰ ਹੋਇਆ ਸੀ, ਉਹੀ ਸੁਲਤਾਨਪੁਰ ਹੋਇਆ। ਫਰਕ ਦੱਸਣ ਤਾਂ ਸਹੀ ਕਿ ਸਮਸਤਪੁਰ ਜਦੋਂ ਬਾਬੇ ਧੁੰਮੇ ਨੇ ਕਬਜ਼ਾ ਕੀਤਾ ਜਲੰਧਰ ਲਾਗੇ, ਉਦੋਂ ਵੀ ਤਾਂ ਇਹ ਕੁਛ ਹੀ ਹੋਇਆ ਸੀ, ਉਹ ਕੁਛ ਹੀ ਸੁਲਤਾਨਪੁਰ ਹੋਇਆ।
ਜੀ। ਹੂੰ ਹੂੰ
ਸਮਸਤਪੁਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਗ੍ਰੰਥੀ ਸਿੰਘ ਨੂੰ ਕੇਸਾਂ ਤੋਂ ਫੜ ਕੇ ਜਾ ਕੇ ਖਿੱਚਿਆ ਜਾਂਦਾ ਹੈ।
ਹੂੰ
ਤੇ ਫਿਰ ਤੁਸੀਂ ਅੱਜ ਵੱਖ-ਵੱਖ ਕਰਕੇ ਅੱਜ ਤੁਸੀਂ ਭਗਵੰਤ ਮਾਨ ਮਾੜਾ ਹੈ, ਪਰ ਚੰਗੇ ਤੁਸੀਂ ਕਿੱਥੋਂ ਆ?
ਹੂੰ ਹੂੰ
ਮਸਲਾ ਤੇ ਇਸ ਗੱਲ ਦਾ ਹੈ। ਇਸ ਕਰਕੇ ਸਾਨੂੰ ਜਿਹੜੇ ਤੁਹਾਡੇ ਸਵਾਲ ਆ ਉਹਨਾਂ ਦਾ ਜਵਾਬ ਇਹ ਆ ਕਿ ਜਿਵੇਂ ਇਹ ਲੋਕਾਂ ਨੂੰ ਗੁੰਮਰਾਹ ਕਰਦੇ ਆ, ਗੁਰੂ ਗ੍ਰੰਥ ਸਾਹਿਬ ਦੀ ਨਿਰਾਦਰੀ ਤੇ ਗੱਲ ਕਰਦੇ ਆ, ਜਿਹੜੇ ਬਿਆਨਾਂ ਦੀ ਗੱਲ ਕਰਦੇ ਹੋ, ਜਿਹੜੀ ਤਿਵਾੜੀ ਦੀ ਰਿਪੋਰਟ ਆ ਉਹ ਬਿਆਨ ਹੋਰ ਆ ਤੇ ਜਿਹੜੇ ਕੱਲ ਬਿਆਨ ਦਿੱਤੇ ਉਹ ਕੁਝ ਹੋਰ ਹੈ।
ਹੂੰ ਹੂੰ
ਉਹਨਾਂ ਬਿਆਨਾਂ ਦੀ ਆਪਸ ਵਿੱਚ ਕੋਈ ਮੇਲ ਨਹੀਂ।
ਜੀ।
ਜੇ ਇਹਨਾਂ ਬਿਆਨਾਂ ਤੇ ਪਰਚਾ ਕੈਂਸਲ ਹੋ ਜਾਂਦਾ ਹੈ ਤੇ ਤਿਵਾੜੀ ਦੀ ਰਿਪੋਰਟ ਚੱਕ ਕੇ ਪਰਚਾ ਕੈਂਸਲ ਹੋ ਜਾਊਗਾ।
ਹੂੰ ਹੂੰ
ਸਿਰਫ ਇੰਨਾ ਹੀ ਹੋਣਾ ਕਿ ਇੱਕ ਵਾਰਾਂ ਬਾਦਲਾਂ ਨੂੰ ਵੋਟਾਂ ਮਿਲ ਸਕਦੀਆਂ, ਪਰ ਬਾਦਲਾਂ ਤੇ ਸਵਾਲ ਆ ਕਿ 32 ਸਾਲ ਤੁਸੀਂ ਕਿੱਥੇ ਸੀ?
ਹੂੰ
15 ਸਾਲ ਤੁਹਾਡਾ ਰਾਜ ਰਹਿ ਗਿਆ।
ਜੀ।
ਸ਼੍ਰੋਮਣੀ ਕਮੇਟੀ ਤੇ ਤੁਸੀਂ ਪਹਿਲਾਂ ਤੋਂ ਕਬਜ਼ੇ ਆ।
ਹੂੰ
ਤੁਹਾਡਾ ਜਥੇਦਾਰ ਕਦੇ ਗੁਰਦੇਵ ਸਿੰਘ ਕੌਂਕੇ ਦੇ ਘਰ ਗਿਆ ਹੋਵੇ, ਤੁਹਾਡਾ ਸ਼੍ਰੋਮਣੀ ਕਮੇਟੀ ਮੈਂਬਰ ਕਦੇ ਕੋਈ ਗਿਆ ਹੋਵੇ ਉਹਦੇ ਘਰ, ਕਦੇ ਸੁਖਬੀਰ ਬਾਦਲ ਪਹਿਲਾਂ ਗਿਆ ਹੋਵੇ।
ਹੂੰ ਹੂੰ
32 ਸਾਲਾਂ ਬਾਅਦ ਅੱਜ ਜਥੇਦਾਰ ਦਾ ਚੇਤਾ ਆਇਆ ਤੇ ਥੋੜਾ ਸਮਾਂ ਰੁਕੋ, ਇਹਨਾਂ ਨੇ ਹਜੇ ਤੇ ਮਾਣੂ ਚਾਲ ਦੇ ਘਰੇ ਵੀ ਜਾਣਗੇ, ਹਜੇ ਸੁਖਵਿੰਦਰ ਸਿੰਘ ਸੰਘਾ ਦੇ ਘਰੇ ਵੀ ਜਾਣਗੇ, ਹੁਣ ਵੱਡੇ ਵੱਡੇ ਹੰਝੂ ਪੰਥ ਦੇ ਵਹਾਉਣਗੇ, ਫਿਰ ਸ਼ਿਵ ਸੈਨਾ ਕੋਲੇ ਵੀ ਜਾਣਗੇ।
ਹੂੰ ਹੂੰ
ਮਸਲਾ ਤੇ ਰੋਣੇ ਤਾਂ ਅਸੀਂ ਵੀ ਸਾਡੇ ਘਰਾਂ 'ਚ ਆ ਕੇ ਤੇ ਸਾਡੇ ਨਾਲ ਹੀ ਗਦਾਰੀ ਕਰਦੇ ਆ।
ਹੂੰ ਧੰਨਵਾਦ ਮਰੂੜ ਸਾਹਿਬ, ਤੁਸੀਂ ਸਮਾਂ ਦਿੱਤਾ। ਬਿਲਕੁਲ ਸੰਗਤ ਜੀ, ਸਾਰੀ ਸੰਗਤ ਭਲੀ ਭਾਂਤ ਜਾਣ ਚੁੱਕੀ ਹੈ ਬਾਦਲ ਪਰਿਵਾਰ ਦੇ ਬਾਰੇ ਤੇ ਇਹਨਾਂ ਦੇ ਕੀਤੇ ਹੋਏ ਕਾਰਨਾਮਿਆਂ ਦੇ ਬਾਰੇ। ਬਹੁਤ ਸਾਰੇ ਕਾਰਨਾਮੇ ਆ ਜਿਹੜੇ ਮਰੂੜ ਸਾਹਿਬ ਨੇ ਗਿਣਾ ਦਿੱਤੇ ਆ, ਤੇ ਜੇ ਹਰ ਕਾਰਨਾਮੇ ਦੀ ਗੱਲ ਕਰਨੀ ਹੋਵੇ ਤਾਂ ਮੈਨੂੰ ਲੱਗਦਾ ਇੰਟਰਵਿਊ 4 ਘੰਟੇ ਤੋਂ ਵੀ ਲੰਮੀ ਹੋ ਸਕਦੀ ਹੈ। ਜਿਸ ਜਿਸ ਤਰੀਕੇ ਨਾਲ ਇਹਨਾਂ ਨੇ ਪੰਥ ਦੀ ਜੜ੍ਹ ਦੇ ਵਿੱਚ ਤੇਲ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਪੰਥ ਗੁਰੂ ਬਾਜਾਂ ਵਾਲੇ ਦਾ ਸਾਜਿਆ ਹੋਇਆ। ਚੰਗੇ ਮਾੜੇ ਸਮੇਂ ਜ਼ਰੂਰ ਆ ਸਕਦੇ ਆ, ਪਰ ਜਿਹੜੀ ਚੀਜ਼ ਪੈਦਾ ਹੀ ਤਲਵਾਰ ਦੇ ਵਿੱਚੋਂ ਹੋਈ ਆ, ਉਹਨੂੰ ਬਾਦਲ ਤਾਂ ਕੀ, ਬਾਦਲ ਕੇ 10 ਖਾਨਦਾਨ ਵੀ ਲੱਗੇ ਰਹਿਣ ਤੇ ਕੋਈ ਨੁਕਸਾਨ ਨਹੀਂ ਪਹੁੰਚਾ ਸਕਦੇ। ਜਿੰਨਾ ਘਾਣ ਸਿੱਖੀ ਦਾ ਕੀਤਾ, ਜਿੰਨੀ ਕੋਸ਼ਿਸ਼ ਕੀਤੀ ਹੈ, ਇਤਿਹਾਸ ਦੇ ਵਿੱਚ ਕਾਲੇ ਅੱਖਰਾਂ ਦੇ ਵਿੱਚ ਨਾਂ ਬਾਦਲ ਪਰਿਵਾਰ ਦਾ ਲਿਖਿਆ ਜਾ ਚੁੱਕਿਆ। ਸੰਗਤ ਜੀ, ਪੰਜਾਬ ਬਚਾਓ ਯਾਤਰਾ ਜਿਹੜਾ ਬਾਦਲ ਕਾ ਲਾਣਾ ਕੱਢ ਰਿਹਾ, ਪੰਜਾਬ ਦੇ ਪਿੰਡ ਪਿੰਡ ਆਉਣ ਦੀ ਗੱਲ ਕਰ ਰਿਹਾ, ਤੁਹਾਨੂੰ ਬੇਨਤੀ ਕਰਾਂਗਾ ਕਿ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਇਸ ਬਾਦਲ ਕੇ ਲਾਣੇ ਤੋਂ ਲੈਣ ਦਾ ਯਤਨ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ। ਜੋ ਜੋ ਵੀ ਬਾਦਲ ਪਰਿਵਾਰ ਨੇ ਕੀਤਾ ਹੈ, ਜਿਵੇਂ ਮੈਂ ਪਹਿਲਾਂ ਕਿਹਾ ਵੀ ਇਹਦੇ ਉੱਤੇ ਗੱਲ ਕਰਨੀ ਹੋਵੇ ਤਾਂ ਬੜਾ ਲੰਮਾ ਸਮਾਂ ਲੱਗੇਗਾ, ਪਰ ਤੁਸੀਂ ਜਿਹੜੀ ਗੱਲ ਦੇ ਨਾਲ ਸਹਿਮਤ ਹੋਵੋ ਉਹਦੇ ਬਾਰੇ, ਜਿਹਦੇ ਨਾਲ ਅਸਹਿਮਤ ਹੋਵੋ ਉਹਦੇ ਬਾਰੇ ਵੀ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਕਰ ਸਕਦੇ ਹੋ। ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜਦ ਤੱਕ ਬਾਦਲ ਕੀ ਪੰਜਾਬ ਬਚਾਊ ਯਾਤਰਾ ਚੱਲੇਗੀ, ਮੈਂ ਹਰ ਪੰਥ ਦੀ ਸ਼ਖਸੀਅਤ ਦੇ ਕੋਲ ਜਾਣ ਦਾ ਯਤਨ ਕਰਾਂਗਾ, ਸਭ ਦੇ ਕੋਲੋਂ ਪੁੱਛਣ ਦਾ ਯਤਨ ਕਰਾਂਗਾ। ਜਿਵੇਂ ਮਰੂੜ ਸਾਹਿਬ ਨੇ ਕਿਹਾ ਸੀ ਕਿ ਪੰਜਾਬ ਨੂੰ ਉਜਾੜਨ ਵਾਲੇ ਕੌਣ ਨੇ, ਜੇ ਬਚਾਉਣ ਵਾਲੇ ਬਾਦਲ ਕੇ ਨੇ। ਆਪਣੇ ਵਿਚਾਰ ਸਾਂਝੇ ਕਰਦੇ ਹੋਏ ਦਾਸ ਨੂੰ ਖਿਮਾ ਦੀ ਇਜਾਜ਼ਤ ਬਖਸ਼ੋ। ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਲਦ ਹੋਰ ਮੁੱਦੇ ਤੇ ਹੋਰ ਸ਼ਖਸੀਅਤ ਨੂੰ ਲੈ ਕੇ ਆਪ ਜੀ ਦੇ ਰੂਬਰੂ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।